ਹੈਲੋ, ਹਾਂਜੀ, ਆਪ ਸਾਰੀ YouTube family ਮੇਰੀ ਕਿਵੇਂ ਹੋ? ਸਾਰੇ ਠੀਕ ਠਾਕ ਹੋਵੋਗੇ? ਸਾਰੀ YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਇੱਕ ਅੱਜ ਆਪਾਂ ਭੈਣਾਂ ਨਾਲ ਗੱਲ ਸਾਂਝੀ ਕਰਦੇ ਹਾਂ ਫੇਸ ਬਾਰੇ, ਹਨਾ। ਤੇ ਮੇਰੀਆਂ ਭੈਣਾਂ, ਫੇਸ ਤੇ ਫੜਕੜੀ ਨਾ ਯੂਜ਼ ਕਰਿਆ ਕਰੋ, ਹਨਾ। ਬਹੁਤ ਹਾਨੀਕਾਰਕ ਆ ਫੜਕੜੀ, ਹਨਾ। ਆਪਾਂ ਨੂੰ ਹਰ ਇੱਕ ਦੱਸਦਾ ਹੁੰਦਾ ਵੀ ਫੜਕੜੀ ਲਾ ਲਓ, ਫੜਕੜੀ ਲਾ ਲਓ। ਨਹੀਂ, ਫੜਕੜੀ ਨਹੀਂ ਲਾਉਣੀ ਚਾਹੀਦੀ ਫੇਸ ਤੇ, ਹਨਾ। ਤੇ ਕਿਉਂ ਫੜਕੜੀ ਦਾ ਕੰਮ ਹੁੰਦਾ, ਹਨਾ, ਸਕਿਨ ਕੇਰਾਂ ਵੀ ਜੁਰੜੀਆਂ ਤੋਂ ਕਹਿ ਦਿੰਦੇ ਨੇ। ਦੇਖੋ, ਜੁਰੜੀਆਂ ਜੁਰੜੀਆਂ ਆਪਣੀ ਉਮਰ ਦੇ ਹਿਸਾਬ ਨਾਲ ਜੁਰੜੀਆਂ ਪੈਂਦੀਆਂ ਨੇ। ਕਿਉਂ? ਅੱਜ ਕੱਲ੍ਹ ਖਾਣੇ ਦਾਣੇ 'ਚ ਇੰਨਾ ਕੁਛ ਹੈ ਨਹੀਂ, ਹਨਾ। ਤੇ ਸਾਰੇ ਰੇਹਾਂ ਸਪਰੇਹਾਂ ਦੇ ਹੋਏ ਪਏ ਨੇ, ਹਨਾ। ਕੋਈ ਚੀਜ਼ 'ਚ ਤਾਕਤ ਨਹੀਂ ਹੈਗੀ। ਜਦੋਂ ਆਪਣੇ ਅੰਦਰੋਂ ਤਾਕਤ ਘਟੀ ਜਾਂਦੀ ਆ ਨਾ, ਫੇਸ 'ਤੇ ਜੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਜਦੋਂ ਆਪਣੇ ਅੰਦਰ ਹੀ ਦੇਖੋ ਹਨਾ, ਅੰਦਰਲੀ ਘਾਟ ਆਪਣੀ ਪੂਰੀ ਨਹੀਂ ਹੋਊਗੀ, ਹਨਾ, ਉੱਤੇ ਆਪਾਂ ਕੁਛ ਮਰਜ਼ੀ ਲਾਈ ਜਾਓ, ਉੱਤੇ ਲਾਉਣ ਨਾਲ ਥੋੜ੍ਹਾ ਉਹ ਹੋਊਗਾ, 2 ਦਿਨ 4 ਦਿਨ ਰਹੂ ਉਹ। ਅੰਦਰਲੀ ਘਾਟ ਪੂਰੀ ਹੋਵੇ, ਹਨਾ, ਤੇ ਫੇਰ ਹੀ ਫੇਸ ਸਾਫ਼ ਹੁੰਦਾ ਗਾ। ਤੇ ਫੜਕੜੀ ਜਮ੍ਹਾਂ ਨਾ ਲਾਇਆ ਕਰੋ ਭੈਣੇ। ਦੱਸਦੇ ਬਹੁਤ ਨੇ ਵੀ ਫੜਕੜੀ ਲਾ ਲਓ, ਫੜਕੜੀ। ਤੁਸੀਂ ਐਂ ਕਰਿਓ ਨਾ, ਫੜਕੜੀ ਦਾ ਵੀ ਦੇਖਿਓ ਤੁਸੀਂ ਕਾਰਨਾਮਾ ਵੀ ਕੀ ਕਾਰਨਾਮਾ ਫੜਕੜੀ ਦਾ। ਐਂ ਕਰਿਓ ਤੁਸੀਂ ਨਾ, ਇਹ ਫੜਕੜੀ ਕਿਸੇ ਵੀ ਚੀਜ਼ 'ਚ ਜਿਵੇਂ ਤੁਹਾਨੂੰ ਦੱਸਦੇ ਨੇ, ਹਨਾ, ਮਿਲਾ ਕੇ ਲਾ ਲਓ ਤੁਸੀਂ ਨਾ। ਇੱਕ ਸਾਈਡ ਬਾਂਹ 'ਤੇ ਲਾ ਲਿਓ ਆਪਣੇ ਅੰਦਰਲੇ ਪਾਸੇ, ਉਹਨੂੰ ਬਾਂਹ 'ਤੇ ਲਾ ਕੇ ਦੇਖਿਓ ਨਾ। 2 ਦਿਨ ਤਾਂ ਉਹ ਫੜਕੜੀ ਐ ਪੂਰਾ ਸਕਿੰਨ ਨੂੰ ਐ ਕਸੌ ਪਾ ਕੇ ਰੱਖੂਗੀ, ਹਨਾ। ਤੀਜੇ ਦਿਨ ਦੇਖ ਲਿਓ ਉੱਥੋਂ ਓਨੇ ਓਨੇ ਥਾਂ 'ਚ ਦੇਖ ਲਿਓ ਵੀ ਸਕਿੰਨ ਕਹੇ ਜਿਹੀ ਹੋ ਗਈ ਸਾਡੀ, ਹਨਾ। ਉਹ ਵੱਧ ਢਿੱਲੀ ਸਕਿੰਨ ਹੁੰਦੀ ਹੈ ਭੈਣ ਮੇਰੀ। ਕਿਸੇ ਕੋਈ ਵੀ ਫੇਸ 'ਤੇ ਫੜਕੜੀ ਨਾ ਲਾਓ, ਨਾ ਲਾਓ, ਹਨਾ। ਆਪਾਂ ਨੁਕਸਾਨ ਖਾਂਦੇ ਹਾਂ। ਅੱਜ ਕੱਲ੍ਹ ਬਹੁਤ ਜ਼ਿਆਦਾ ਸਕਿੰਨਾਂ ਵਾਲੇ ਡਾਕਟਰ ਬਹੁਤ ਵੱਡੇ, ਬਹੁਤ ਵੱਡੇ ਵੱਡੇ ਡਾਕਟਰ ਨੇ, ਹਨਾ, ਸਕਿੰਨਾਂ ਵਾਸਤੇ, ਹਨਾ। ਜੇ ਕਿਸੇ ਨੂੰ, ਹਨਾ, ਕੋਈ ਚਲੋ ਪ੍ਰੋਬਲਮ ਆ ਕੋਈ ਜੁਰੜੀਆਂ ਦੀ, ਚਲੋ ਸਾਰੇ ਭਾਂਤ ਦੀ ਦੁਨੀਆ ਹੁੰਦੀ ਆ, ਹਨਾ। ਕਿਸੇ ਨੂੰ ਇਹ ਚੀਜ਼ ਘੱਟ ਹੁੰਦੀ ਆ, ਕਿਸੇ ਨੂੰ ਚਲੋ ਵੱਧ ਹੁੰਦਾ ਗਾ, ਹਨਾ। ਕੇਅਰ ਕਰਨੀ ਆਪਦੇ ਸਰੀਰ ਦੀ, ਹਨਾ। ਜੇ ਕਿਸੇ ਨੇ ਚਲੋ ਕੇਅਰ ਕਰਨੀ ਵੀ ਹੈ, ਹਨਾ, ਸਕਿੰਨ ਵਾਲੇ ਡਾਕਟਰ ਕੋਲੇ ਜਾਓ, ਉਹ ਤੁਹਾਨੂੰ ਤਾਕਤ ਦੀ ਦਵਾਈ ਦੇਊਗਾ ਤੇ ਤੁਹਾਨੂੰ ਕੋਈ ਚੀਜ਼ ਦੇਊਗਾ, ਹਨਾ, ਦਵਾਈ ਖਾਣ ਨੂੰ। ਅੰਦਰੋਂ ਤੁਹਾਡੀ ਘਾਟ ਪੂਰੀ ਹੋਊਗੀ, ਫਿਰ ਜੁਰੜੀਆਂ ਜਾਣਗੀਆਂ, ਹਨਾ। ਤੇ ਨਹੀਂ ਜੁਰੜੀਆਂ, ਉੱਤੇ ਕੁਛ ਮਰਜ਼ੀ ਲਾਈ ਜਾਓ ਤੇ ਉੱਤੋਂ 2 ਦਿਨ 4 ਦਿਨ ਰਹੂਗਾ, ਉਹੀ ਹਾਲ ਫੇਰ ਹੁੰਦਾ, ਹਨਾ। ਕਰੀਮ ਲਾਉਣ ਲੱਗ ਜਿਓ, ਜਿੰਨੇ ਦਿਨ ਕਰੀਮ ਲਾਈ ਜਾਓਗੇ ਉਨੇ ਦਿਨ ਫੇਸ ਵਧੀਆ ਰਹਿੰਦਾ, ਜਦੋਂ ਲਾਉਣੋਂ ਹਟ ਕੇ ਬਾਅਦ 'ਚ ਕਹੇ ਜੇ ਫੇਸ ਹੋ ਜਾਂਦੇ ਨੇ। ਤੇ ਨਹੀਂ ਫੜਕੜੀ ਦਾ ਕੋਈ ਵੀ, ਤੁਸੀਂ ਮੇਰੀਆਂ ਭੈਣਾਂ ਭੁੱਲ ਕੇ ਵੀ ਨਾ ਫੜਕੜੀ ਯੂਜ਼ ਕਰੋ ਚਿਹਰੇ 'ਤੇ, ਹਨਾ। ਬਹੁਤ ਗਲਤ ਚੀਜ਼ ਆ ਫੜਕੜੀ, ਤੇ ਫੜਕੜੀ ਕਦੇ ਵੀ ਯੂਜ਼ ਨਹੀਂ ਕਰਨੀ ਚਾਹੀਦੀ।
ਤੇ ਹਾਂ, ਡਾਕਟਰ, ਜਿਹੜੀ ਡਾਕਟਰ ਨੇ ਦਵਾਈ ਦੇਣੀ ਆ ਹਨਾ, ਅੰਦਰੋਂ ਆਪਣੇ ਘਾਟ ਪੂਰੀ ਹੋਊਗੀ, ਚਿਹਰਾ ਆਪਦੇ ਆਪ ਹੀ ਠੀਕ ਹੁੰਦਾ ਜਾਊਗਾ ਹਨਾ। ਬਹੁਤ ਤਕੜੇ ਤਕੜੇ ਡਾਕਟਰ ਪਏ ਨੇ, ਚਲੋ ਡਾਕਟਰਾਂ ਤੋਂ ਤੁਸੀਂ ਦਵਾਈ ਲਓ ਹਨਾ, ਡਾਕਟਰ ਦੱਸੂਗਾ ਵੀ ਕੀ ਘਾਟ ਆ। ਜਦੋਂ ਆਪਣੀ ਅੰਦਰੋਂ ਘਾਟ ਪੂਰੀ ਹੋ ਗਈ, ਜੁਰੜੀਆਂ ਆਪਣੀਆਂ ਆਪ ਹੀ ਖਤਮ ਹੋ ਜਾਣਗੀਆਂ। ਜਦੋਂ ਆਪਣੀ ਅੰਦਰਲੀ ਘਾਟ ਨਹੀਂ ਪੂਰੀ ਹੋ ਸਕਦੀ, ਉੱਤੇ ਕੁਛ ਮਰਜ਼ੀ ਲਾਈ ਜਾਓ ਹਨਾ, ਉਹਦੇ ਨਾਲ ਕਿਵੇਂ ਜੁਰੜੀਆਂ, ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਉਹਦੇ ਨਾਲ ਜੁਰੜੀਆਂ ਕਿਵੇਂ ਹਟਣਗੀਆਂ। ਮੇਰੀਆਂ ਭੈਣਾਂ ਭੋਲੀਆਂ ਜਿਹੜੀਆਂ ਹਨਾ, ਮਗਰ ਲੱਗ ਜਾਂਦੀਆਂ ਨੇ ਵੀ ਹਾਂ, ਤੇ ਪਰ ਇਹ ਚੀਜ਼ ਨਾ ਵਰਤਿਆ ਕਰੋ ਭੈਣ ਮੇਰੀ ਹਨਾ। ਆਪਾਂ ਆਪਦਾ ਫੇਸ ਖਰਾਬ ਕਰੀ ਜਾਂਦੇ ਹਾਂ, ਚਾਹੇ ਜਾਂ ਪਰਮਾਤਮਾ ਨੇ ਦਿੱਤਾ ਹੋਇਆ, ਉਮਰ ਦੇ ਹਿਸਾਬ ਨਾਲ ਪੈਂਦੀਆਂ ਹੀ ਪੈਂਦੀਆਂ ਨੇ। ਚਲੋ ਜੇ ਕਿਸੇ ਨੂੰ ਨਹੀਂ ਵੀ ਇਹ ਵਧੀਆ ਲੱਗਦੀਆਂ ਹਨਾ, ਡਾਕਟਰ ਦੀ ਰਾਏ ਲਿਆ ਕਰੋ ਹਨਾ, ਤੇ ਡਾਕਟਰ ਤੋਂ ਦਵਾਈ ਲਓ ਤੁਸੀਂ, ਸ਼ੁਰੂ ਕਰ ਦਿਓ ਤੇ ਠੀਕ ਹੋ ਜਾਣਗੀਆਂ। ਦੇਖੋ, ਮੈਂ ਕਦੇ ਵੀ ਆਪਦੇ ਫੇਸ 'ਤੇ ਅੱਜ ਤੱਕ ਕੋਈ ਕਰੀਮ ਨਹੀਂ ਵਰਤੀ, ਕੋਈ ਵੀ ਕਰੀਮ। ਇੱਕ ਅਸੀਂ ਸਾਬਣ ਨਾਲ ਨਹਾਉਂਦੇ ਹਾਂ ਬਸ, ਉਹ ਵੀ ਲੈਕਸ ਸਾਬਣ ਆ। ਜਿੱਦਾਂ ਦੀ ਮੈਨੂੰ ਵੀ ਸੁਰਤ ਜਿਹੀ ਸੰਭਲੀ ਵਿਆਹ ਤੋਂ ਬਾਅਦ, ਪਹਿਲਾਂ ਤਾਂ ਪਤਾ ਨਹੀਂ ਕਿਹੜੀਆਂ, ਮੈਨੂੰ ਲੱਗਦਾ ਕੱਪੜੇ ਕੁੱਪੜੇ ਧੋਣ ਵਾਲੀਆਂ ਲਾਉਂਦੇ ਸੀ ਜਦੋਂ ਕੁਮਾਰੇ ਸੀ ਹਨਾ, ਇਹ ਚੀਜ਼ਾਂ ਦਾ ਹੈ ਹੀ ਨਹੀਂ ਸੀ। ਵਿਆਹ ਤੋਂ ਬਾਅਦ ਅਸੀਂ ਨੇ ਲੈਕਸ ਸਾਬਣ ਸ਼ੁਰੂ ਕੀਤੀ ਹੋਈ ਹੈ, 12 ਮਹੀਨੇ 30 ਦਿਨ ਅਸੀਂ ਉਹੀ ਸਾਬਣ ਵਰਤਦੇ ਹਾਂ। ਗਰਮੀ 'ਚ ਅਸੀਂ ਕੋਈ ਕਰੀਮ ਨਹੀਂ ਵਰਤਦੇ ਤੇ ਸਿਆਲ 'ਚ ਕੋਈ ਆਹ ਲਿਆਉਂਦੇ ਹਾਂ, ਲੋਸ਼ਨ ਵਗੈਰਾ ਲਿਆਉਂਦੇ ਹਾਂ ਵੀ ਖੁਸ਼ਕੀ ਜਿਹੀ ਹੋ ਜਾਂਦੀ ਮੂੰਹ 'ਤੇ, ਉਹ ਲਾਉਂਦੇ ਹਾਂ। ਤੇ ਨਹੀਂ ਅਸੀਂ ਕੋਈ ਕਰੀਮ ਨਹੀਂ ਵਰਤਦੇ ਹੈਗੇ ਭੈਣ ਮੇਰੀ। ਜਿੰਨੀ ਆਪਾਂ ਕਰੀਮਾਂ ਵਰਤਦੇ ਹਾਂ, ਜਿੰਨੀਆਂ ਦੇਸੀ ਤੁਹਾਨੂੰ ਦੱਸੀ ਜਾਂਦੇ, ਫਟਕੜੀ ਲਾ ਲਓ, ਐਂ ਲਾ ਲਓ, ਤੇ ਇਹ ਸਾਰੀਆਂ ਚੀਜ਼ਾਂ ਗਲਤ ਨੇ ਭੈਣ ਮੇਰੀ। ਮੈਂ ਤਾਂ ਤੁਹਾਨੂੰ ਇੰਨੀ ਕਹਿਣਾ ਸੀ, ਗਾਹਾਂ ਅੱਗੇ ਕਮੈਂਟਾਂ 'ਚ ਦੱਸਿਓ ਵੀ ਗੱਲ ਇਹ ਸੱਚੀ ਆ ਕਿ ਝੂਠੀ ਆ। 2 ਦਿਨ ਤੁਸੀਂ ਨਾ ਇੱਥੇ ਆਪਣੇ ਬਾਂਹ 'ਤੇ ਇੱਥੇ ਲਾ ਕੇ ਦੇਖਿਓ ਤੇ ਤੁਹਾਨੂੰ ਆਪੀ ਸਕਿਨ ਦਾ ਪਤਾ ਲੱਗ ਜੂ ਵੀ 2 ਦਿਨ ਕਿੰਨੀ ਟਾਈਟ ਰਹਿੰਦੀ ਹੈ, ਤੀਜੇ ਦਿਨ ਸਕਿਨ ਕਿਹੋ ਜਿਹੀ ਹੁੰਦੀ ਆ ਹਨਾ। ਤੇ ਤੁਸੀਂ ਕੇਰਾਂ ਉਹ ਕਰਕੇ ਦੇਖੋ, ਨਾ ਲੱਗਿਆ ਕਰੋ ਭੈਣ ਮੇਰੀ ਭੋਲੀਓ ਭੈਣੋ ਮਗਰ ਕਿਸੇ ਦੇ, ਤੇ ਫੇਸ ਆਪਣੇ ਉਦੋਂ ਦੁੱਗਣੇ ਖਰਾਬ ਕਰ ਲੈਂਦੇ ਇਹ ਚੀਜ਼ਾਂ ਵਰਤ ਕੇ ਹਨਾ। ਤੇ ਸਭ ਤੋਂ ਵਧੀਆ ਚੀਜ਼ ਆ ਜੇ ਕਿਸੇ ਨੇ ਲਾਉਣੀ ਆ, ਪਰ ਮੈਂ ਨਹੀਂ ਇਹ ਜਿਹਾ ਕੁਛ ਕਦੇ ਵੀ ਵਰਤਿਆ ਹਨਾ। ਕੋਈ ਜਿਵੇਂ ਅੱਗੇ ਆਪਣੇ ਘਰੇ ਹਲਦੀ ਹੁਲਦੀ, ਬੇਸਣ ਬੂਸਣ, ਇਹ ਚੀਜ਼ ਵਿੱਚ ਕਰੀਮ ਕਰੂਮ ਪਾ ਕੇ ਵਰਤ ਲੈਂਦੇ ਆ, ਉਹ ਵੀ ਸਭ ਤੋਂ ਵਧੀਆ ਚੀਜ਼ ਆ ਹਨਾ। ਤੇ ਪਰ ਜਿਹੜੀ ਘਾਟ ਅੰਦਰਲੀ ਤੇ ਉਹ ਨਹੀਂ ਹਨਾ, ਫਟਕੜੀਆਂ ਨਾਲ ਚਿਹਰੇ ਸਾਫ਼ ਹੁੰਦੇ। ਤੇ ਇੰਨਾ ਹੀ ਕਹਿਣਾ ਸੀ। ਜੇ ਮੇਰੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਇਹ ਸੱਚ ਆ ਕਿ ਝੂਠ ਆ, ਤੇ ਜ਼ਰੂਰ ਦੱਸਿਓ। ਜਿਹਨੇ ਲਾਈ ਵਰਤੀ ਆ ਉਹ ਵੀ ਦੱਸਿਓ, ਜਿਹਨੇ ਨਹੀਂ ਵਰਤੀ ਤਾਂ ਉਹ ਵੀ ਦੱਸਿਓ। ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।